Moga police ਨੇ ਦੋ ਹੋਟਲਾਂ ਦੇ ਵਿੱਚ ਛਾਪੇਮਾਰੀ ਕਰਕੇ ਦੇਹ ਵਪਾਰ ਦੇ ਧੰਦੇ ਦਾ ਕੀਤਾ ਭਾਂਡਾਫੋੜ। ਜਾਣਕਾਰੀ ਮੁਤਾਬਕ ਮੋਗਾ ਦੇ ਪਿੰਡ ਘੱਲ ਕਲਾਂ ਦੇ ਵਿੱਚ ਮੋਗਾ ਫਿਰੋਜ਼ਪੁਰ ਰੋਡ ਤੇ ਸਥਿਤ ਹੋਟਲ ਬੀ ਆਰ ਤੇ ਮੇਲਾ ਰਾਮ ਵਿੱਚ ਗੈਰ ਕਾਨੂੰਨੀ ਤੌਰ ਤੇ ਚੱਲ ਰਹੇ ਦੇਹ ਵਪਾਰ ਦਾ ਧੰਦੇ ਦਾ ਪਰਦਾਫਾਸ਼ ਹੋ ਚੁੱਕਿਆ ਹੈ। ਗੁਪਤ ਸੂਚਨਾ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਗਈ ਤੇ ਇਸ ਦੌਰਾਨ ਪੁਲਿਸ ਨੇ ਹੋਟਲ ਮਾਲਕਾਂ ਸਮੇਤ ਅੱਠ ਔਰਤਾਂ ਤੇ ਛੇ ਮਰਦਾਂ ਨੂੰ ਗ੍ਰਿਫਤਾਰ ਕੀਤਾ। ਗ੍ਰਿਫਤਾਰ ਕੀਤੀਆਂ ਕੁਝ ਲੜਕੀਆਂ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਨਾਲ ਸੰਬੰਧਿਤ ਨੇ, ਜਦਕਿ ਕੁਝ ਹੋਰ ਰਾਜਾਂ ਤੋਂ ਲਿਆਂਦੀਆਂ ਗਈਆਂ ਹਨ ਤੇ ਸਾਰੇ ਦੋਸ਼ੀਆਂ ਖਿਲਾਫ ਜੋ ਕਿ ਮਾਮਲਾ ਦਰਜ ਕਰਕੇ ਪੁਲਿਸ ਵੱਲੋਂ ਹੁਣ ਮਾਮਲੇ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ।
ਇਹਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਅਜੇ ਗਾਂਧੀ ਜੀ ਆਈਪੀਐਸ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਮੁਹਿੰਮ ਚਲਾਈ ਗਈ ਹੈ। ਇਹਦੇ ਵਿੱਚ ਕੱਲ੍ਹ ਜਿਹੜਾ ਸਾਡਾ ਥਾਣੇ ਸਦਰ ਐਸਐਚਓ ਦੇ ਐਸਐਚਓ ਗੁਰਸੇਵਕ ਸਿੰਘ ਅਤੇ ਇਹਨਾਂ ਦੇ ਨਾਲ ਇੰਸਪੈਕਟਰ ਜਿਹੜਾ ਜਸਵਿੰਦਰ ਸਿੰਘ, ਇਹਨਾਂ ਨੇ ਕੱਲ੍ਹ ਜਿਹੜਾ ਇਹਨਾਂ ਨੂੰ ਮੁਖਬਰੀ ਮਿਲਣ 'ਤੇ ਦੋ ਹੋਟਲਾਂ 'ਤੇ ਰੇਡ ਕੀਤਾ ਸੀ, ਜਿਹੜਾ ਇੱਕ ਹੋਟਲ ਮੇਲਾ ਰਾਮ ਅਤੇ ਦੂਸਰਾ ਬੀ ਆਰ ਹੋਟਲ। ਮੇਲਾ ਰਾਮ ਦਾ ਜਿਹੜਾ ਸੰਚਾਲਕ ਸੀ ਜਿਹੜਾ ਉਹ ਲਵ ਲਵਜੀਤ ਸਿੰਘ ਅਤੇ ਦੂਸਰਾ ਬੀ ਆਰ ਦਾ ਅਨਮੋਲ, ਅਤੇ ਇਹਨਾਂ ਇਹਨਾਂ ਨੂੰ ਗ੍ਰਿਫਤਾਰ ਕੀਤਾ। ਅਤੇ ਇਹਦੇ ਵਿੱਚ ਜਿਹੜਾ ਲੜਕੀਆਂ ਬਾਹਰੋਂ ਲਿਆ ਕੇ ਜਿਹੜਾ ਉਹਨਾਂ ਤੋਂ ਧੰਦਾ ਕਰਾਉਂਦੇ ਸੀ, ਉਹਦੇ ਵਿੱਚ ਅਸੀਂ ਜਿਹੜਾ ਟੋਟਲ ਚੌਦਾਂ ਜਣਿਆਂ ਨੂੰ ਗ੍ਰਿਫਤਾਰ ਕੀਤਾ, ਜਿਹਦੇ ਵਿੱਚ ਜਿਹੜਾ ਅੱਠ ਲੜਕੀਆਂ ਅਤੇ ਛੇ ਲੜਕੇ ਆ।
ਇਹ ਲੜਕੀਆਂ ਸਾਰੀਆਂ ਬਾਹਰੋਂ ਲਿਆਂਦੀਆਂ ਸੀ?
ਉਹ ਹਾਂਜੀ, ਤਕਰੀਬਨ ਬਾਹਰੋਂ ਲੈ ਕੇ ਆਏ।
ਇਹ ਇੱਥੇ ਹੀ ਹੋਟਲ ਦੇ ਵਿੱਚ ਹੀ ਧੰਦਾ ਕਰਾਉਂਦੇ ਸੀਗੇ ਕਮਰੇ ਦੇ ਕੇ?
ਇਹ ਹੋਟਲ ਦੇ ਵਿੱਚ ਕਮਰੇ ਦਿੰਦੇ ਸੀ।
ਟੋਟਲ ਚੌਦਾਂ ਜਣੇ ਫੜੇ ਜੀ?
ਹਾਂਜੀ, ਟੋਟਲ ਚੌਦਾਂ।
ਕੀ ਕਾਰਵਾਈ ਹੈ ਇਹਨਾਂ ਤੋਂ?
ਇਹਦੇ ਵਿੱਚ ਅਸੀਂ ਤੇਰ੍ਹਾਂ ਤਿੰਨ ਤਿੰਨ ਚਾਰ ਪੰਜ ਜਿਹੜਾ ਪੰਜ ਛੇ ਮੋਰਲ ਮੋਰਲ ਟ੍ਰੈਫਿਕ।